ਹੋਲੀ ਦੀ ਇਹ ਖੁਸ਼ੀ ਮਨਾਈ ਜਾ ਰਹੀ ਹੈ ਬਠਿੰਡਾ 'ਚ। ਰੰਗਾਂ ਦਾ ਆਨੰਦ ਮਾਣ ਰਹੇ ਇਹ ਨੇ ਕਾਂਗਰਸੀ ਸਮਰਥਕ। 11 ਮਾਰਚ ਦੇ ਫਤਵੇ ਤੋਂ ਬਾਅਦ ਕਾਂਗਰਸੀਆਂ ਦੀ ਇਹ ਹੋਲੀ ਬਣਦੀ ਵੀ ਹੈ। ਬਠਿੰਡਾ ਸ਼ਹਿਰੀ ਹਲਕੇ ਤੋਂ ਜਿੱਤੇ ਕਾਂਗਰਸੀ ਲੀਡਰ ਮਨਪ੍ਰੀਤ ਬਾਦਲ ਲਈ ਵੀ ਇਹ ਤਿਉਹਾਰ ਦੁੱਗਣੀ ਖੁਸ਼ੀ ਲੈ ਕੇ ਆਇਆ ਹੈ। ਵਿਰੋਧੀਆਂ ਵੱਲੋਂ ਕਾਊਂਟਿੰਗ ਵਾਲੇ ਦਿਨ ਕਰੜੀ ਟੱਕਰ ਝੱਲਣ ਕਾਰਨ ਇੱਕ ਵਾਰ ਤਾਂ ਲੱਗਾ ਕਿ ਇਸ ਵਾਰ ਵੀ ਮਨਪ੍ਰੀਤ ਬਾਦਲ ਵਿਧਾਨ ਸਭਾ ਜਾਣ ਤੋਂ ਰਹਿ ਜਾਣਗੇ, ਪਰ ਅੰਤ 'ਚ ਮਨਪ੍ਰੀਤ ਜੇਤੂ ਬਣ ਕੇ ਸਾਹਮਣੇ ਆਏ। ਬਠਿੰਡਾ 'ਚ ਇਹ ਜਸ਼ਨ ਇਸ ਜਿੱਤ ਦਾ ਹੈ। ਮਨਪ੍ਰੀਤ ਬਾਦਲ ਆਪਣੇ ਸਮਰਥਕਾਂ ਨਾਲ ਜਿੱਤ ਦੇ ਰੰਗ 'ਚ ਰੰਗੇ ਨਜ਼ਰ ਆਏ। ਲੋਕਾਂ ਨਾਲ ਹੋਲੀ ਮਨਾਉਂਦਿਆਂ ਮਨਪ੍ਰੀਤ ਬਾਦਲ ਨੇ ਵਧਾਈ ਦਿੱਤੀ ਅਤੇ ਵਿੱਤ ਮੰਤਰੀ ਬਣਨ ਦੇ ਸਵਾਲ ਨੂੰ ਸਿਆਸੀ ਤਰੀਕੇ ਨਾਲ ਟਾਲਦੇ ਨਜ਼ਰ ਆਏ।
ਸਭ ਤੋਂ ਪਹਿਲਾਂ ਤਾਂ ਤਮਾਮ ਪੰਜਾਬ ਵਾਸੀਆਂ ਨੂੰ ਔਰ ਖਾਸ ਕਰਕੇ ਬਠਿੰਡਾ ਸ਼ਹਿਰ ਜਿਸ ਮੁਕਾਮ ਤੇ ਅਸੀਂ ਖੜੇ ਹਾਂ, ਹੋਲੀ ਦੀ ਮੁਬਾਰਕਬਾਦ ਜਿਹੜੀ ਹੈ ਉਹ ਦਿਲੀ ਤੌਰ ਤੇ ਮੈਂ ਪੰਜਾਬ ਵਾਸੀਆਂ ਨੂੰ ਹੋਲੀ ਦੀ ਮੁਬਾਰਕ ਪੇਸ਼ ਕਰਦਾ ਔਰ ਪਰਮਾਤਮਾ ਕਰੇ ਕਿ ਜਿਹੜਾ ਆਉਣ ਵਾਲਾ ਸਾਲ ਹੈ ਇਹ ਪੰਜਾਬ ਲਈ ਔਰ ਪੰਜਾਬੀਆਂ ਲਈ ਬਰਕਤ ਵਾਲਾ ਹੋਵੇ।
ਕੈਬਨਿਟ ਮੰਤਰੀ ਵਜੋਂ ਜਿਹੜਾ ਇੱਕ ਐਲਾਨ ਕੀਤਾ ਸੀ ਤੁਹਾਡਾ ਫਾਈਨੈਂਸ ਮਿਨਿਸਟਰ, ਤਾਂ ਕੀ ਬਠਿੰਡੇ ਦੇ ਲੋਕ ਆਸ ਰੱਖਣਗੇ ਤੁਸੀਂ ਫਾਈਨੈਂਸ ਮਿਨਿਸਟਰ ਪੱਕਾ ਹੀ ਹੋ?
ਸਾਹਿਬ, ਇਹ ਜਿਹੜਾ ਜਿਹਨੂੰ ਜੋ ਕੈਪਟਨ ਸਾਹਿਬ ਉਦੋਂ ਇਲੈਕਸ਼ਨ 'ਚ ਕਹਿ ਗਏ ਸੀ, ਇਹਨੂੰ ਇੱਕ ਉਰਦੂ ਦਾ ਲਫ਼ਜ਼ ਹੈ ਜਿਹਨੂੰ ਕਹਿੰਦੇ ਆ ਜੋਸ਼ੇ ਖਿਤਾਬਤ। ਕਈ ਵਾਰੀ ਖਿਤਾਬ ਕਰਦੇ ਆ ਜੋਸ਼ 'ਚ ਆ ਜਾਂਦਾ ਬੰਦਾ, ਉਹ ਸੱਚਾ ਨਹੀਂ ਹੁੰਦਾ। ਸੋ ਇਹ ਪਤਾ ਨਹੀਂ ਹੁਣ ਉਹ ਕੀ ਬਣੇਗਾ, ਪਰ ਬਹਰਹਾਲ ਕਾਂਗਰਸ ਪਾਰਟੀ ਜੋ ਵੀ ਜ਼ਿੰਮੇਵਾਰੀ ਲਾਏਗੀ ਮੈਂ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰਾਂਗਾ।
ਹੋਲੀ ਮਨਾਉਣ ਮਨਪ੍ਰੀਤ ਬਾਦਲ ਦੀ ਪਤਨੀ ਵੀਨੂ ਬਾਦਲ ਵੀ ਪਹੁੰਚੇ। ਗੱਡੀ ਅੰਦਰ ਹੀ ਬੈਠ ਕੇ ਸ਼ੁਭ ਇੱਛਾਵਾਂ ਸਵੀਕਾਰ ਕਰਨਾ ਅਤੇ ਦੇਣਾ ਉਹਨਾਂ ਦੀ ਮਜਬੂਰੀ ਸੀ, ਕਿਉਂਕਿ VOTING ਤੋਂ ਪਹਿਲਾਂ ਚੋਣ ਪ੍ਰਚਾਰ ਵੇਲੇ ਡੋਰ ਟੂ ਡੋਰ ਕੈਂਪੇਨ ਕਰਦਿਆਂ ਉਹ ਹਾਦਸੇ ਦੇ ਸ਼ਿਕਾਰ ਹੋ ਗਏ ਸਨ। ਪੈਰ 'ਚ ਫ੍ਰੈਕਚਰ ਆਇਆ, ਜਿਸ ਕਾਰਨ ਉਹ ਬਹੁਤਾ ਤੁਰ ਫਿਰ ਨਹੀਂ ਸਕਦੇ।
ਬਹੁਤ ਜ਼ਿਆਦਾ ਕਮਾਲ ਦਾ ਦਿਨ ਹੈ। ਬੱਚੇ ਵੀ ਪੁੱਛ ਰਹੇ ਸੀ ਬਾਹਰ ਕਿ ਤੁਸੀਂ ਫੇਰ ਹੋਲੀ ਖੇਡ ਰਹੇ ਹੋ, ਕਿਉਂਕਿ ਪਰਸੋਂ ਬਠਿੰਡੇ ਨੇ ਹੋਲੀ ਵੀ ਮਨਾਈ ਹੈ ਤੇ ਦੀਵਾਲੀ ਵੀ ਮਨਾਈ ਹੈ। ਜਿੰਨਾ ਪਟਾਕੇ ਤੇ ਜਿੰਨਾ ਉਤਸ਼ਾਹ, ਸੜਕਾਂ ਤੇ ਖੜੇ ਹੋ ਕੇ ਲੱਡੂ ਵੰਡੇ, ਕਮਾਲ ਦਾ। ਸੋ ਹੈਪੀ ਹੋਲੀ ਸਾਰਿਆਂ ਨੂੰ।
ਕਾਂਗਰਸੀਆਂ ਦੇ ਜਸ਼ਨ ਤੋਂ ਇਲਾਵਾ ਵੀ ਪੂਰੇ ਸ਼ਹਿਰ ਵਿੱਚ ਹੋਲੀ ਦੀਆਂ ਖੂਬ ਰੌਣਕਾਂ ਦੇਖਣ ਨੂੰ ਮਿਲੀਆਂ। ਹਰ ਵਰਗ, ਖਾਸ ਕਰਕੇ ਨੌਜਵਾਨ ਪੀੜ੍ਹੀ, ਇਸ ਹੋਲੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਨਜ਼ਰ ਆਇਆ।